ਇਹ ਜਿੰਨਾ ਸਾਡੇ ਘਰੇ ਖੁੰਡ ਖੁੰਡ ਪਏ ਸੀ, ਕਬਾੜ ਪਏ ਸੀ, ਉਹਨੂੰ ਜੋੜ ਕੇ ਟੇਬਲ ਬਣਾ ਲਏ। ਇੱਕ ਨਹੀਂ, ਪੰਜ ਟੇਬਲ ਬਣਾਏ। ਇਹ ਟੇਬਲ ਬਣਾਇਆ ਸੀ, ਇਹ ਟੇਬਲ ਲੱਗਣਾ ਹਜੇ, ਇਹ ਆਪੇ ਉੱਠੂ ਉੱਪਰ ਨੂੰ। ਜੇ ਚਾਹ ਖੜ ਕੇ ਪੀਣੀ ਆ, ਖੜ ਕੇ ਪੀ ਲਓ, ਬੈਠ ਕੇ ਪੀਣੀ ਆ, ਬੈਠ। ਵਧੀਆ ਬੱਚਿਆਂ ਦਾ ਐਂਟਰਟੇਨਮੈਂਟ ਆ। ਔਰ ਇੱਥੇ ਤੁਸੀਂ ਸ਼ਾਮ ਦੇ ਟਾਈਮ ਬੈਠ ਜਾਓ, ਤੁਹਾਨੂੰ ਐ ਫੀਲਿੰਗ ਆਊਗੀ ਵੀ ਕਿਸੇ ਵੱਡੇ ਮਹਿਲ 'ਚ ਬੈਠੇ ਆ।
ਜੀ।
ਦੇਖੋ, ਟਾਇਰਾਂ ਦੇ ਵਿੱਚ ਕਿੰਨਾ ਕੰਮ ਲੈ ਲਿਆ।
ਜੀ।
ਤੇ ਦੂਸਰਾ, ਅਸੀਂ ਜਿੰਨੇ ਬਾਂਸ ਪਏ ਸੀਗੇ, ਆਹ ਦੇਖੋ, ਆਪਾਂ ਇਹਦੇ ਵਿੱਚ ਤੁਰੋਗੇ, ਤੁਸੀਂ ਆਪ ਦੱਸੋ ਵੀ ਕਿਹੜੀ ਫੀਲਿੰਗ ਆ, ਪਹਾੜੀ ਦੇ ਉੱਤੇ ਰਸਤੇ ਹੁੰਦੇ ਨੇ।
ਜੀ। ਬਿਲਕੁਲ, ਬਿਲਕੁਲ। ਸੋ ਕੰਫਰਟ ਵੀ ਹੈ।
ਇਹ ਵੈਸੇ ਤਾਂ ਪੁਆਇੰਟ ਹੀ ਨੇ ਕਿ ਆਹ ਜਿੰਨੀਆਂ ਸਾਡੇ ਘਰੇ ਪੀਪੀਆਂ ਪਈਆਂ ਸੀਗੀਆਂ, ਇਹਨੂੰ ਰੰਗ ਹੋਣ ਵਾਲਾ।
ਹਾਂ।
ਤੇ ਇਹ ਇੱਕ ਪੁਆਇੰਟ ਬਣ ਜਾਣਾ ਕਿਸੇ couple ਲਈ।
ਜੀ। ਓਕੇ।
ਉਹਨਾਂ ਲਈ ਕੋਈ ਵਰਡਿੰਗ ਲਿਖਾਂਗੇ।
ਓਕੇ।
ਤੇ ਇੱਥੇ ਬੈਠ ਕੇ ਫੋਟੋ ਕਰਾਉਣ ਨੂੰ ਆ। ਉਹ ਪਰੇ ਟਰੀ ਹਾਊਸ ਆ ਉੱਪਰ।
ਜੀ।
ਤੁਹਾਨੂੰ ਉੱਦਾਂ ਲੱਗਦਾ ਵੀ ਵਿੰਗਾ ਟੇਢਾ ਜਿਹਾ ਹੋਇਆ ਨਾ।
ਜੀ, ਬਿਲਕੁਲ।
ਵੀ ਤੁਸੀਂ ਇਹੋ ਜਿਹਾ ਗੇਟ ਨਹੀਂ ਦੇਖਿਆ ਹੋਣਾ ਕਿਤੇ।
ਬਿਲਕੁਲ।
ਇਹ ਅਫਗਾਨਿਸਤਾਨ ਗੇਟ ਆ। ਤੇ ਉਹ ਪਾਲ ਪਾਲ ਤੇ ਕਰੋ ਵੀ ਆਹ ਕੀ ਆ ਵੀ।
ਇੱਕ ਮਿੰਟ। ਸੋ ਆਪਾਂ ਇਹਦੀ ਗੱਲ ਕਰਦੇ ਆ, ਇਹ ਮਤਲਬ ਕਿ ਸ਼ੀਸ਼ੇ ਦੀ, ਆਪਾਂ ਟੇਬਲ ਦੀ ਪਹਿਲਾਂ ਗੱਲ ਕਰਦੇ ਆ। ਇਹ ਟੇਬਲ ਨੂੰ ਕਿੱਦਾਂ ਮਤਲਬ ਕਿ ਵੇਸਟ ਟੁੱਟਿਆ ਹੋਇਆ ਲੱਗਦਾ, ਪਰ ਕਿੰਨੀ ਸੋਹਣੀ ਤਰੀਕੇ ਨਾਲ ਕਾਰੀਗਰੀ ਜਿਹੜੀ ਕਰਵਾਈ ਗਈ ਹੈ, ਪਤਾ ਹੀ ਨਹੀਂ ਲੱਗਿਆ ਕਿ ਇਹ ਟੁੱਟਿਆ ਹੋਇਆ ਹੈ।
ਆਹ ਦੇਖੋ ਜੀ, ਲੱਤਾਂ ਤੇ ਮਾਰਿਓ ਕੈਮਰਾ।
ਜੀ।
ਇਹ ਜਿੰਨਾ ਸਾਡੇ ਘਰੇ ਖੁੰਡ ਖੁੰਡ ਪਏ ਸੀ, ਕਬਾੜ ਪਏ ਸੀ, ਉਹਨੂੰ ਜੋੜ ਕੇ ਟੇਬਲ ਬਣਾ ਲਏ। ਇੱਕ ਨਹੀਂ, ਪੰਜ ਟੇਬਲ ਬਣਾਏ ਨੇ।
ਜੀ।
ਆਹ ਸਾਡੇ ਜਿਮ ਪਿਆ ਸੀਗਾ ਟੁੱਟਿਆ ਹੋਇਆ, ਆਹ ਲਾ ਕਬਾੜ 'ਚ ਵੇਚ ਦਿੰਦਾ। ਇਹ ਟੇਬਲ ਬਣਾਇਆ ਸੀ, ਇਹ ਟੇਬਲ ਲੱਗਣਾ ਹਜੇ, ਇਹ ਆਪੇ ਉੱਠੂ ਉੱਪਰ ਨੂੰ।
ਅੱਛਾ।
ਜੇ ਚਾਹ ਖੜ ਕੇ ਪੀਣੀ ਆ, ਖੜ ਕੇ ਪੀ ਲਓ, ਬੈਠ ਕੇ ਪੀਣੀ ਆ, ਬੈਠ ਕੇ ਪੀ ਲਓ।
ਕਿਆ ਬਾਤ ਹੈ।
ਠੀਕ ਹੈ, ਇੱਧਰ ਹਾਰਟ।
ਹਾਂ।
ਠੀਕ ਹੈ, ਚਲੋ ਮੁੰਡੇ ਕੁੜੀਆਂ ਦੇ ਅਟਰੈਕਟ ਹੁੰਦਾ। ਉਹ ਸਾਡੇ ਜਿੰਨੀਆਂ ਲੱਕੜਾਂ ਪਈਆਂ ਸੀਗੀਆਂ।
ਅੱਛਾ, ਇਹਦਾ ਨਾਮ, ਇਹ ਪਾਰਕ ਦਾ ਨਾਮ ਕੀ ਹੈ?
ਹਾਰਟ ਪਾਰਕ ਰੱਖਿਆ ਇਹਨੂੰ।
ਅੱਛਾ, ਹਾਰਟ ਪਾਰਕ।
ਹਾਂ, ਇਹ ਝੂਲਾ ਵੀ ਆ। ਮਤਲਬ ਇੱਥੇ ਵਧੀਆ ਬੱਚਿਆਂ ਦਾ ਐਂਟਰਟੇਨਮੈਂਟ ਆ। ਔਰ ਇੱਥੇ ਤੁਸੀਂ ਸ਼ਾਮ ਦੇ ਟਾਈਮ ਬੈਠ ਜਾਓ, ਤੁਹਾਨੂੰ ਐ ਫੀਲਿੰਗ ਆਊਗੀ ਵੀ ਕਿਸੇ ਵੱਡੇ ਮਹਿਲ 'ਚ ਬੈਠੇ ਆ।
ਜੀ। ਬਿਲਕੁਲ। ਸੋ ਕਿਤੇ ਨਾ ਕਿਤੇ ਲੋਕ ਜਿਹੜਾ ਸਕੂਨ ਤੇ ਸ਼ਾਂਤੀ ਦੇ ਵਿੱਚ ਰਹਿਣਾ ਪਸੰਦ ਕਰਦੇ ਨੇ। ਇੱਥੇ ਬਹਿ ਕੇ ਤੁਸੀਂ ਬਿਲਕੁਲ ਉਹੀ ਚੀਜ਼ ਜਿਹੜੀ ਫੀਲ ਕਰ ਸਕਦੇ ਹੋ। ਬਹੁਤ ਜ਼ਿਆਦਾ ਸਕੂਨ ਤੇ ਸ਼ਾਂਤੀ ਜਿਹੜੀ ਇੱਥੇ ਮਿਲਣ ਵਾਲੀ ਹੈ। ਇਸ ਦੇ ਨਾਲ ਨਾਲ ਹੋਰ ਵੀ ਚੀਜ਼ਾਂ ਜਿਹੜੀਆਂ ਤੁਹਾਨੂੰ ਜਾਣੂ ਕਰਵਾਵਾਂਗੇ, ਹੋਰ ਵੀ ਦਿਖਾਵਾਂਗੇ ਕਿ ਵੇਸਟ ਚੀਜ਼ਾਂ ਕਿਸ ਤਰੀਕੇ ਨਾਲ ਯੂਜ਼ ਕਰਕੇ, ਕਿੰਨੀ ਵਧੀਆ ਤਰੀਕੇ ਨਾਲ ਯੂਜ਼ ਕਰਕੇ ਉਹਨਾਂ ਨੂੰ ਕਿਸ ਤਰੀਕੇ ਨਾਲ ਇਸਤੇਮਾਲ ਦੇ ਵਿੱਚ ਕੀਤਾ ਹੋਇਆ। ਆਹ ਦੇਖ ਸਕਦੇ ਹੋ ਤੁਸੀਂ, ਜਿਹੜੀ ਸੀੜੀਆਂ ਨੇ, ਸਟੇਅਰਸ ਨੇ, ਇਹ ਟਾਇਰਾਂ ਦੇ ਨੇ, ਇਹਦੇ ਉੱਤੇ ਜਿਹੜੀ ਕਾਂ ਲਾਈ ਹੋਈ ਹੈ।
ਦੇਖੋ, ਟਾਇਰਾਂ ਦੇ ਵਿੱਚ ਕਿੰਨਾ ਕੰਮ ਲੈ ਲਿਆ।
ਜੀ।
ਤੇ ਦੂਸਰਾ, ਅਸੀਂ ਜਿੰਨੇ ਬਾਂਸ ਪਏ ਸੀਗੇ, ਆਹ ਦੇਖੋ, ਆਪਾਂ ਇਹਦੇ ਵਿੱਚ ਤੁਰੋਗੇ, ਤੁਸੀਂ ਆਪ ਦੱਸੋ ਵੀ ਕਿਹੜੀ ਫੀਲਿੰਗ ਆ, ਪਹਾੜੀ ਦੇ ਉੱਤੇ ਰਸਤੇ ਹੁੰਦੇ ਨੇ।
ਜੀ। ਬਿਲਕੁਲ, ਬਿਲਕੁਲ। ਸੋ ਕੰਫਰਟ ਵੀ ਹੈ।
ਹੈਂ?
ਕਿਤੇ ਨਾ ਕਿਤੇ ਆਪਾਂ ਪਹਾੜਾਂ ਦੇ ਵਿੱਚ ਜਾਂਦੇ ਆ ਤਾਂ ਸੇਮ ਇਹੀ ਚੀਜ਼ ਦੀ ਫੀਲਿੰਗ ਆਉਂਦੀ ਹੈ।
ਹਾਂ, ਹਾਂ। ਲੱਗਦਾ ਨਾ ਜਿਵੇਂ ਨੈਣਾ ਦੇਵੀ ਤੇ ਉੱਪਰ ਨੂੰ ਜਾਂਦੇ ਨੇ।
ਬਿਲਕੁਲ, ਬਿਲਕੁਲ।
ਹਾਂ।
ਤੇ ਤੁਸੀਂ ਕੀ ਬਣਾਇਆ?
ਇਹ ਵੈਸੇ ਤਾਂ ਪੁਆਇੰਟ ਹੀ ਨੇ ਕਿ ਆਹ ਜਿੰਨੀਆਂ ਸਾਡੇ ਘਰੇ ਪੀਪੀਆਂ ਪਈਆਂ ਸੀਗੀਆਂ, ਇਹਨੂੰ ਰੰਗ ਹੋਣ ਵਾਲਾ।
ਹਾਂ।
ਤੇ ਇਹ ਇੱਕ ਪੁਆਇੰਟ ਬਣ ਜਾਣਾ ਕਿਸੇ couple ਲਈ।
ਜੀ। ਓਕੇ।
ਉਹਨਾਂ ਲਈ ਕੋਈ ਵਰਡਿੰਗ ਲਿਖਾਂਗੇ।
ਓਕੇ।
ਠੀਕ ਹੈ, ਸਾਡਾ ਨੈਸ਼ਨਲ ਅਵਾਰਡ ਹੈਗਾ ਪੀਕੌਕ।
ਪੀਕੌਕ।
ਤੇ ਇੱਥੇ ਬੈਠ ਕੇ ਫੋਟੋ ਕਰਾਉਣ ਨੂੰ ਆ। ਉਹ ਪਰੇ ਟਰੀ ਹਾਊਸ ਆ ਉੱਪਰ। ਤੇ ਉਹ ਪਰੇ ਇੱਕ ਝੌਂਪੜੀ ਜਿੱਥੇ ਉੱਥੇ ਚਾਰ ਪੰਜ ਬੰਦਿਆਂ ਨੇ ਬੈਠ ਕੇ ਚਾਹ ਪਾਣੀ ਪੀਣਾ ਕੁਝ, ਠੀਕ ਆ, ਇੰਜੋਏ ਕਰਨਾ। ਤੇ
ਅੱਛਾ ਸਰਦਾਰ ਜੀ, ਜਿਵੇਂ ਕਿ ਇੱਥੇ ਲੋਕ ਪ੍ਰੀ ਵੈਡਿੰਗ ਲਈ ਆਉਂਦੇ ਨੇ, ਘੁੰਮਣ ਫਿਰਨ ਲਈ ਆਉਂਦੇ ਆ, ਜਦੋਂ ਕਿੱਦਾਂ ਦੇ ਕਮੈਂਟਸ ਕਰਕੇ ਜਾਂਦੇ ਆ, ਕਿੱਦਾਂ ਦੇ ਤੁਹਾਨੂੰ ਫੀਡਬੈਕ ਦੇ ਕੇ ਜਾਂਦੇ ਨੇ?
ਅਸੀਂ ਨਾ ਹੁਣ ਇੱਕ ਵਿਜ਼ਟਰ ਬੁੱਕ ਲਾਉਣ ਲੱਗੇ ਆਂ। ਫਿਰ ਉਹ ਤੇ ਫਿਰ ਨਿਕਲੂ। ਹੁਣ ਤਾਂ ਜਿਹੜਾ ਬੰਦਾ ਆਉਂਦਾ ਵੀ ਉਹ ਦੇਖ ਹੀ ਕਹਿੰਦਾ ਵੀ ਬਹੁਤ ਵਧੀਆ ਚੀਜ਼ ਬਣੀ ਆ, ਦੇਖਣ ਵਾਲੀ ਆ, ਵੀ ਇਹਦੀ ਐਡ ਕਰੋ ਹਜੇ, ਬਸ ਇੰਨੀ ਕੁ ਜ਼ਰੂਰ ਗੱਲ ਕਹਿੰਦੇ ਆ, ਕਿਉਂਕਿ ਹਜੇ ਅਸੀਂ ਇਹਦੀ ਚਰਚਾ ਨਹੀਂ ਬਹੁਤੀ ਕੀਤੀ। ਹਜੇ ਜਿਵੇਂ ਤੁਹਾਡੇ ਮਾਧਿਅਮ ਰਾਹੀਂ ਗਾਹਾਂ ਅੱਗੇ ਪਤਾ ਲੱਗੂਗਾ, ਕੋਈ ਹੋਰ ਚੈਨਲ ਆਊਗਾ, ਉਹਦੇ ਨਾਲ ਲੱਗੂਗਾ। ਵੀ ਹਜੇ ਪ੍ਰਚਾਰ ਦੀ ਲੋੜ ਆ, ਪਰ ਇਹ ਮੇਰਾ ਖਿਆਲ ਹੈ ਗਰਮੀਆਂ ਤੱਕ ਐਤਕੀ ਜੇ ਲੁਧਿਆਣੇ ਦੇ 100 ਬੰਦਾ ਹਿਮਾਚਲ ਜਾਂਦਾ, ਉਹਦੇ ਵਿੱਚੋਂ 50 ਤਾਂ ਐਤਕੀ ਇੱਥੋਂ ਹੀ ਸਾਰ ਲੈਣਗੇ।
ਸੋ ਸਰ, ਅਸੀਂ ਲਾਲ ਕਿਲੇ ਦੇ ਵਿੱਚ ਆ ਤਾਂ ਗਏ ਆ, ਆਪਾਂ ਗੇਟਾਂ ਦੀ ਗੱਲ ਕਰੀਏ, ਹੈ ਨਾ, ਬਕਾਇਦਾ ਇਦਾਂ ਦੇ ਲਾਏ ਹੋਏ ਆ ਕਿ ਜਿਵੇਂ ਪਹਿਲਾ ਟਾਈਮ ਹੁੰਦੇ ਸੀ। ਅੱਛਾ, ਇਹਨਾਂ ਦੇ ਵਿੱਚ ਤੁਸੀਂ ਪੈਸੇ ਵਗੈਰਾ ਖਰਚ ਕੀਤੇ ਕਿ ਬਣਵਾਏ ਹੋਏ ਨੇ ਇਹ?
ਨਾ ਨਾ ਜੀ, ਇਹ ਪੁਰਾਣੇ ਗੇਟ ਖਰੀਦੇ ਆ ਜਿੱਥੋਂ ਵੀ ਮਿਲ ਗਏ। ਇਹ ਮੇਰਾ ਖਿਆਲ ਆ ਇਹ ਗੇਟ ਸੁਲਤਾਨਪੁਰ ਲੋਧੀ ਤੋਂ ਹੈਗਾ ਵਾ। ਤੇ ਇਹ ਪੁਰਾਣੇ ਜਿਹੜੇ ਸਾਡੇ ਗੁਰੂਆਂ ਪੀਰਾਂ ਵੱਡਿਆਂ ਬਜ਼ੁਰਗਾਂ, ਬਹੁਤ ਪੁਰਾਣੇ ਗੇਟ ਨੇ। ਆਹ ਸਾਰੇ ਤਾਂ ਰੰਗ ਰੂੰਗ ਹੋਣੇ ਆ ਇਹਨਾਂ ਦੇ, ਪਿੱਤਲ ਜਦ ਬਾਹਰ ਕੱਢਣਾ ਨਾ। ਬੜੇ ਵਧੀਆ ਗੇਟ ਖੁੱਲਦਾ ਵੀ ਆ, ਦੇਖੋ ਬਾਹਰ ਸੀ, ਦੇਖੋ ਹਵਾ ਕਿੰਨੀ ਠੰਡੀ ਆਉਂਦੀ ਆ।
ਬਿਲਕੁਲ। ਆਪਾਂ ਗੇਟ ਦੀ ਗੱਲ ਕਰਦੇ ਆ, ਗੇਟ ਦੇਖਣ ਨੂੰ ਤਾਂ ਬੜਾ ਜਾਣਿਆ ਪਛਾਣਿਆ ਲੱਗਦਾ, ਪਰ ਕਿਤੇ ਨਾ ਕਿਤੇ ਸਮਝ ਨਹੀਂ ਆਉਂਦੀ ਇਹ ਗੇਟ ਹੈ ਕਿਹੜਾ ਆ।
ਜਾਣਿਆ ਪਹਿਚਾਣਿਆ ਨਹੀਂ, ਇਹ ਗੇਟ ਤੁਹਾਨੂੰ ਉਦਾਂ ਲੱਗਦਾ ਵੀ ਵਿੰਗਾ ਟੇਢਾ ਜਿਹਾ ਹੋਇਆ ਨਾ।
ਜੀ ਬਿਲਕੁਲ।
ਵੀ ਤੁਸੀਂ ਇਹੋ ਜਿਹਾ ਗੇਟ ਨਹੀਂ ਦੇਖਿਆ ਹੋਣਾ ਕਿਤੇ। ਇਹ ਅਫਗਾਨਿਸਤਾਨ ਗੇਟ ਆ ਅਸਲ ਵਿੱਚ।
ਕਿਆ ਬਾਤ ਹੈ।
ਕਿਉਂਕਿ ਅਫਗਾਨਿਸਤਾਨ ਠੀਕ ਆ, ਉਹਨਾਂ ਦਾ ਇੱਕ ਜਿਹੜਾ ਦੇਸ਼ ਦਾ ਸਟੇਟ ਸਿੰਬਲ ਵੀ ਖਰਾਬ ਹੋ ਗਿਆ ਅੱਤਵਾਦ ਕਰਕੇ, ਪਰ ਉਹ ਕੰਟਰੀ 'ਚ ਵਿਰਾਸਤ ਬਹੁਤ ਕਿਸਮ ਦੀ ਹੈਗੀ ਆ। ਉਹਦੇ ਵਿੱਚ ਹੈਰੀਟੇਜ ਚੀਜ਼ਾਂ ਇੰਨੀਆਂ ਨੇ, ਇਸ ਕਰਕੇ ਇਹ ਗੇਟ ਦੀ ਨਕਲ ਕੀਤੀ, ਇਹਦਾ ਨਾਂ ਹੀ ਅਫਗਾਨਿਸਤਾਨ ਗੇਟ ਰੱਖਿਆ।
ਕਿਆ ਬਾਤ ਹੈ। ਸੋ ਅਫਗਾਨਿਸਤਾਨ ਵੀ ਦੇਖ ਲਿਆ, ਹਿੰਦੁਸਤਾਨ ਤਾਂ ਤੁਸੀਂ ਰਹਿੰਦੇ ਹੋ, ਪਾਕਿਸਤਾਨ ਵੀ ਦੇਖ ਲਿਆ, ਅਮਰੀਕਾ ਵੀ ਦੇਖ ਲਿਆ, ਹੋਰ ਕਿਹੜੀਆਂ-ਕਿਹੜੀਆਂ ਚੀਜ਼ਾਂ ਰਹਿ ਗਈਆਂ ਨੇ ਜੋ ਕਿ ਸਾਨੂੰ ਦੇਖਣ ਨੂੰ ਮਿਲਣ ਵਾਲੀਆਂ ਨੇ?
ਹੁਣ ਆਹ ਦੇਖੋ ਪੁਰਾਣਾ ਨਲਕਾ ਜੀ, ਇਹ ਰਹਿ ਗਿਆ ਸੀਗਾ। ਇਹ ਪਾਣੀ ਦੇਗਾ।
ਪਾਣੀ ਦਊਗਾ ਇਹ?
ਹਾਂ, ਇਹ ਪਾਣੀ ਦਊਗਾ ਜੀ। ਹਜੇ ਇਹਦਾ ਅੰਦਰ ਪਾਈਪ ਸਟਾਰਟ ਨਹੀਂ ਹੋਈ। ਤੇ ਪਰ ਇਹ ਪੁਰਾਣੇ ਨਲਕੇ ਹੁੰਦੇ ਸੀਗੇ ਅੱਗੇ। ਹਾਂ। ਹਰ ਚੀਜ਼ ਤੁਹਾਨੂੰ ਇੱਥੇ ਵੱਖਰੀ ਮਿਲੂਗੀ।
ਬਿਲਕੁਲ। ਤੇ ਇਹ ਕਿਸ ਚੀਜ਼ ਦਾ ਮਤਲਬ ਕਿ
ਇਹ ਪੁਲ ਆ ਜੀ। ਹਾਂਜੀ। ਉਦਾਂ ਬਸ ਇਹਨੂੰ ਰਾਵੀ ਪੁਲ ਦਾ ਨਾਂ ਦੇਣਾ।
ਰਾਵੀ ਪੁਲ।
ਇਹਨੂੰ ਇੱਕ ਹੁਆ ਹਿਨ ਦਾ ਵੀ ਦੇਣਾ। ਲੋਕ ਜਾਂਦੇ ਨਾ ਥਾਈਲੈਂਡ 'ਚ, ਉੱਥੇ ਹੁਆ ਹਿਨ ਸਿਟੀ ਬਹੁਤ ਪਪੂਲਰ ਆ।
ਜੀ ਜੀ ਜੀ। ਸਿਟੀ, ਜੀ।
ਤੇ ਜਿੱਥੇ ਲੋਕ ਪਾਰਟੀਆਂ ਕਰਨ ਜਾਂਦੇ ਨੇ। ਇਹ ਪੁਲ ਨੂੰ ਅਸੀਂ ਹੁਆ ਹਿਨ ਦਾ ਸਿਟੀ ਦੇਣਾ, ਇਹ ਪੂਲ ਦਾ ਨਾਂ ਵੀ, ਇਹ ਪੂਲ ਵੀ ਹੋਊਗਾ ਇੱਕ। ਤੇ ਕਈ ਮਤਲਬ ਫੀਲਿੰਗ 'ਚ ਦਊਗਾ।
ਜੀ। ਹਾਂ। ਕਿਆ ਬਾਤ ਹੈ।